ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਵਾਸੀਆਂ ਨੂੰ ਹਰ ਪ੍ਰਕਾਰ ਦੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਤਾਂ ਜੋ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਵਿੱਚ ਜਾ ਕੇ ਆਪਣੇ ਕੰਮ ਕਰਵਾਉਣ ਲਈ ਖੱਜਲ ਖੁਆਰ ਨਾ ਹੋਣਾ ਪਵੇ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਸਰਕਾਰ ਤੁਹਾਡੇ ਦੁਆਰ ਸਕੀਮ ਸ਼ੁਰੂ ਕੀਤੀ ਗਈ ਹੈ ਤੇ ਇਸ ਸਕੀਮ ਦੇ ਜ਼ਰੀਏ ਹੀ ਲੋਕਾਂ ਦੇ ਘਰ ਬੈਠੇ ਕਈ ਤਰ੍ਹਾਂ ਦੇ ਕੰਮ ਉਹਨਾਂ ਦੇ ਦੁਆਰ ਆ ਕੇ ਕੀਤੇ ਜਾ ਰਹੇ ਨੇ। ਇਸੇ ਹੀ ਕੜੀ ਦੇ ਚੱਲਦਿਆਂ ਫਗਵਾੜਾ ਨਜ਼ਦੀਕ ਪਿੰਡ ਜਗਪਾਲਪੁਰ ਵਿਖੇ ਵੀ ਇਹ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਆਪ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਸੀਨੀਅਰ ਆਪ ਨੇਤਾ ਦਲਜੀਤ ਰਾਜੂ, ਅਸ਼ੋਕ ਭਾਟੀਆ, ਵਰੁਣ ਬੰਗੜ ਤੋਂ ਇਲਾਵਾ ਹੋਰ ਪਾਰਟੀ ਵਰਕਰ ਪਹੁੰਚੇ, ਜਿਨ੍ਹਾਂ ਦਾ ਪਿੰਡ ਵਾਸੀਆਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਕੈਂਪ ਦੌਰਾਨ ਜਿੱਥੇ ਪਿੰਡ ਵਾਸੀਆਂ ਦੇ ਵੱਖ-ਵੱਖ ਪ੍ਰਕਾਰ ਦੇ ਕੰਮਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ, ਉੱਥੇ ਹੀ ਇਸ ਕੈਂਪ ਦੀ ਖਾਸ ਗੱਲ ਇਹ ਰਹੀ ਕਿ ਇਸ ਕੈਂਪ ਦੌਰਾਨ ਹਰਜੀ ਮਾਨ ਅਤੇ ਉਹਨਾਂ ਦੀ ਪਤਨੀ ਨੇ ਖੁਦ ਹੀ ਪਿੰਡ ਪਹੁੰਚ ਕੇ ਆਪਣੀ ਮੈਰਿਜ ਰਜਿਸਟ੍ਰੇਸ਼ਨ ਕਰਵਾਈ। ਆਪਣੇ ਸੰਬੋਧਨ ਵਿੱਚ ਸਰਦਾਰ ਮਾਨ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਪੰਜਾਬ ਦੇ ਵਾਸੀਆਂ ਲਈ ਇਹ ਸਕੀਮ ਸ਼ੁਰੂ ਕੀਤੀ ਹੈ, ਤਾਂ ਜੋ ਲੋਕਾਂ ਨੂੰ ਦਫ਼ਤਰਾਂ ਵਿੱਚ ਖੱਜਲ ਖੁਆਰ ਨਾ ਹੋਣਾ ਪਵੇ।
ਆਪਣੇ ਆਪ ਨੂੰ ਜ਼ਮੀਨ ਤੇ ਧਾਰ ਕੇ ਜੋ ਕੰਮ ਕੀਤੇ ਨੇ, ਨੌਕਰੀ ਵਿਦਆਊਟ। ਆ ਵਿੱਚ ਇੱਕ ਪਿੰਡ ਸਾਡੇ ਨੰਗਲ ਹੈਗਾ, ਇੱਕ ਕੁੜੀ ਨੰਗਲ ਮੱਝਾ, ਇੱਕ ਕੁੜੀ ਸਬ ਇੰਸਪੈਕਟਰ ਭਰਤੀ ਹੋਈ ਹੈ, ਕਿੰਨੇ ਸਾਲ ਤੋਂ ਟਰਾਈ ਕਰਦੀ ਹੈ, 30 ਕਰੋੜ 40 ਲੱਖ ਰੁਪਏ ਦੇ ਕੇ। ਇੱਕ ਅਚੰਭੇ ਵਾਲੀ ਸਰਕਾਰ ਹੈ ਜਿਸ ਨੇ ਇੱਥੇ ਆ ਕੇ ਰੰਗਲਾ ਪੰਜਾਬ, ਸ਼ਾਨਦਾਰ ਪੰਜਾਬ, ਖੁਸ਼ੀ ਵਾਲਾ ਪੰਜਾਬ ਦੀ ਸ਼ੇਪ ਜਿਹੜੀ ਹੈ, ਸ਼ਕਲ, ਪਹਿਲੇ ਨਕਸ਼ਾ ਬਣਾਇਆ, ਫਿਰ ਇਸ ਨੂੰ ਐਗਜ਼ੀਕਿਊਟ ਕਰਨਾ ਸ਼ੁਰੂ ਕੀਤਾ। ਅੱਜ ਤੁਹਾਡੇ ਸਾਹਮਣੇ ਹੈ ਕਿ ਜਦੋਂ ਅਸੀਂ ਵੋਟਾਂ ਮੰਗਣੇ, ਸਾਡੇ ਮੂੰਹ ਲਮਕੇ ਹੁੰਦੇ, ਪਰ ਅਸੀਂ ਫਖਰ ਦੇ ਨਾਲ ਅੱਜ ਪਿੰਡਾਂ ਵਿੱਚ ਜਾ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਹਾਂ, ਉਹਨਾਂ ਦੇ ਕੰਮ ਕਰਦੇ ਹਾਂ ਔਰ ਲੋਕਾਂ ਦਾ ਜੋ ਅਵਾਰਡ ਹੈ ਸਾਨੂੰ ਮਿਲਦਾ, ਉਹ ਤੁਹਾਡੇ ਸਾਹਮਣੇ ਮੈਂ ਜ਼ਿਆਦਾ ਸ਼ਾਦ ਨਹੀਂ ਕਹਾਂ। ਪਰ Bhagwant Singh is the best administrator, best is the best, is the more than best. I appreciate him. I pray God to long live life and prosperity of the Punjab in the hand of the Sardar Bhagwant Singh Mann is protected now. Thank you very much. Jai Hind.
ਉਧਰ ਪਿੰਡ ਵਾਸੀਆਂ ਨੇ ਉਹਨਾਂ ਦੇ ਪਿੰਡ ਵਿੱਚ ਲਗਾਏ ਗਏ ਇਸ ਕੈਂਪ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਾਲ-ਨਾਲ ਸਰਦਾਰ ਜੋਗਿੰਦਰ ਸਿੰਘ ਮਾਨ ਦਾ ਵੀ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਇਸ ਕੈਂਪ ਦਾ ਪਿੰਡ ਵਾਸੀਆਂ ਨੂੰ ਕਾਫੀ ਫਾਇਦਾ ਹੋਇਆ ਹੈ। ਉਹਨਾਂ ਆਸ ਪ੍ਰਗਟਾਈ ਕਿ ਇਸ ਤਰ੍ਹਾਂ ਦੇ ਕੈਂਪ ਹੋਰਨਾਂ ਪਿੰਡਾਂ ਵਿੱਚ ਵੀ ਲਗਾਏ ਜਾਣਗੇ।
ਅੱਜ ਜਿਹੜਾ ਇਤਿਹਾਸ ਦੇ ਵਿੱਚ ਚੇਂਜ ਆਈ ਹੈ, ਕਿਉਂਕਿ ਮੇਰੀ ਉਮਰ ਵੀ ਕੋਈ 63 ਸਾਲ ਦੀ ਹੋ ਗਈ ਹੈ, ਜਦੋਂ ਅਸੀਂ ਵੋਟਾਂ ਲੈਣ ਲਈ ਲੋਕਾਂ ਦੇ ਘਰਾਂ ਜਾ ਸਕਦੇ ਹਾਂ, ਤਾਂ ਇਹ ਉਸ ਵਕਤ ਦੀ ਸਰਕਾਰ ਦਾ ਫਰਜ਼ ਬਣਦਾ ਕਿ ਲੋਕਾਂ ਦੇ ਕੰਮ ਵੀ ਜਿਹੜੇ ਨੇ ਉਹ ਇਸੇ ਤਰ੍ਹਾਂ ਹੀ ਦਰਬਾਰ ਲਾ ਕੇ ਹੋਣੇ ਚਾਹੀਦੇ ਨੇ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਆਪਣੇ ਚੀਫ ਮਿਨਿਸਟਰ ਨੇ ਭਗਵੰਤ ਮਾਨ ਜੀ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਜਿਨ੍ਹਾਂ ਨੇ ਇਹ ਸੁਵਿਧਾ ਪਿੰਡ ਦੇ ਵਿੱਚ ਲੋਕਾਂ ਨੂੰ ਦਿੱਤੀ ਹੈ, ਜਿਹੜੀ ਕਿ ਬਹੁਤ ਜ਼ਰੂਰੀ ਸੀ ਔਰ ਇਹ ਅੱਜ ਨਹੀਂ, ਚੱਲਦੀ ਹੀ ਰਹਿਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਦਫ਼ਤਰਾਂ ਦੇ ਜਿਹੜੇ ਹੈਗੇ ਉਹ ਗੇੜੇ ਨਾ ਲਾਉਣੇ ਪੈਣ ਔਰ ਕੰਮ ਜਿਹੜੇ ਹੈਗੇ ਆ ਉਹਨਾਂ ਦੇ ਘਰ ਦੇ ਵਿੱਚ ਹੋਣ। ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਸਰਕਾਰ ਆਮ ਆਦਮੀ ਪਾਰਟੀ ਸਾਹਿਬ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਉਪਰਾਲਾ ਕਰਕੇ ਘਰ ਤੱਕ ਲੋਕਾਂ ਨੂੰ ਜਿਹੜੀ ਇਹ ਸਹਾਇਤਾ ਪਹੁੰਚਾਈ ਹੈ। ਧੰਨਵਾਦ। ਜੈ ਭੀਮ, ਜੈ ਭਾਰਤ।
ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਇਹ ਇੱਕ ਮੁਹਿੰਮ ਚਲਾਈ ਆ ਕਿ ਪਿੰਡਾਂ ਦੇ ਵਿੱਚ ਅਫਸਰ ਸਹਿਬਾਨ ਆ ਕੇ ਆਮ ਜਨਤਾ ਦੇ ਕੰਮ ਕਰਨਗੇ। ਉਸ ਦੇ ਵਿੱਚ ਚਾਹੇ ਕੋਈ ਜਨਮ ਸਰਟੀਫਿਕੇਟ ਹੋਵੇ, ਚਾਹੇ ਕੋਈ ਮੌਤ ਦਾ ਸਰਟੀਫਿਕੇਟ ਹੋਵੇ, ਚਾਹੇ ਕੋਈ ਪੈਨ ਕਾਰਡ, ਆਧਾਰ ਕਾਰਡ ਦਾ ਕੰਮ ਹੋਵੇ ਜਾਂ ਕੋਈ ਮੈਰਿਜ ਸਰਟੀਫਿਕੇਟ, ਕਈ ਤਰ੍ਹਾਂ ਦੇ 42 ਤਰ੍ਹਾਂ ਦੇ ਸੁਵਿਧਾਵਾਂ ਆ ਜਿਹੜੀਆਂ ਔਨ the spot ਤੁਹਾਨੂੰ ਸਰਟੀਫਿਕੇਟ ਮਿਲੂਗਾ। ਸੋ ਇਸ ਕੜੀ ਦੇ ਵਿੱਚ ਅਸੀਂ ਅੱਜ ਪਿੰਡ ਜਗਪਾਲਪੁਰ ਵਿਖੇ ਆਏ ਹਾਂ ਤੇ ਦੇਖ ਰਹੇ ਹਾਂ ਕਿ ਇੱਥੇ ਸਿਸਟਮ ਬਹੁਤ ਵਧੀਆ ਚੱਲ ਰਿਹਾ ਔਰ ਲੋਕੀ ਇਸ ਮੁਹਿੰਮ ਦਾ, ਇਸ ਕੈਂਪ ਦਾ ਫਾਇਦਾ ਉਠਾ ਰਹੇ।